ਪੰਜਾਬ ਵਿੱਚ ਹਰ ਪਾਸੇ ਪੰਚਾਇਤੀ ਚੋਣਾਂ ਦਾ ਦੌਰ ਚੱਲ ਰਿਹਾ ਹੈਗਾ। ਸੋ ਅੱਜ ਦੀ ਇਕੱਤਰਤਾ ਪਿੰਡ ਦੌਧਰ ਸ਼ਰਕੀ, ਇੱਥੋਂ ਦੇ ਮੌਜੂਦਾ ਸਰਪੰਚ ਸਰਦਾਰ ਸੁਖਦੀਪ ਸਿੰਘ ਜੀ ਸੀਪਾ, ਉਹਨਾਂ ਦੇ ਵੱਲੋਂ ਇਹ ਇਕੱਤਰਤਾ ਬੁਲਾਈ ਗਈ, ਇਹ ਦੱਸਣ ਲਈ ਕਿ ਅਸੀਂ ਪਿਛਲੇ ਸਮੇਂ ਦੇ ਵਿੱਚ ਕਿੰਨੀ ਡਿਵੈਲਪਮੈਂਟ ਕੀਤੀ ਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਡਿਵੈਲਪਮੈਂਟ ਕਰ ਸਕਦੇ ਹੈਗੇ। ਸੋ ਆਏ ਹੋਏ ਲੋਕਾਂ ਦੇ ਸਤਿਕਾਰ ਦੇ ਵਾਸਤੇ ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ ਹੈਗਾ। ਲੋਕ ਲਗਾਤਾਰ ਆਪਣੇ ਘਰਾਂ ਦੇ ਵਿੱਚੋਂ ਆ ਰਹੇ ਆ, ਇਹ ਸੁਣਨ ਵਾਸਤੇ ਕਿ ਸਰਪੰਚ ਸਾਹਿਬ ਅੱਜ ਇੱਥੇ ਕੀ ਬੋਲਣਗੇ ਜਾਂ ਕੋਈ ਕੀ ਨਵਾਂ ਐਲਾਨ ਕਰਨਗੇ। ਲੋਕਾਂ ਦੇ ਵਿੱਚ ਉਤਸੁਕਤਾ ਹੁੰਦੀ ਆ ਸੁਣਨ ਦੀ ਕਿ ਅੱਜ ਕੀ ਦੱਸਿਆ ਜਾਊਗਾ। ਸੋ ਜ਼ਿਆਦਾ ਉੱਥੇ ਲੈਕਚਰ ਹੋਇਆ ਨਹੀਂ, ਕੋਈ ਬਹੁਤੀਆਂ ਜਾਣਕਾਰੀਆਂ ਦਿੱਤੀਆਂ ਨਹੀਂ ਗਈਆਂ। ਸੋ ਉਹਨਾਂ ਨੇ ਇਹੀ ਕਿਹਾ ਕਿ ਜੋ ਕਮੀਆਂ ਪਿਛਲੇ ਸਮੇਂ ਦੇ ਵਿੱਚ ਰਹਿ ਗਈਆਂ, ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਕੀਤਾ ਜਾਵੇਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਸਰਪੰਚ ਸਾਹਿਬ ਆ ਚੁੱਕੇ ਹਨ ਤੇ ਉਹਨਾਂ ਦੇ ਨਾਲ ਉਹਨਾਂ ਦੀ ਸਿਕਿਉਰਿਟੀ, ਨਾਲ ਉਹਨਾਂ ਦੇ ਜਿਹੜੇ ਪਤਵੰਤੇ ਸੱਜਣ, ਕਿਉਂਕਿ ਲੋਕਾਂ ਦਾ ਇਕੱਠ ਤੁਸੀਂ ਦੇਖ ਸਕਦੇ ਹੋ ਕਿ ਸਰਪੰਚ ਸਾਹਿਬ ਨੇ ਖੁਦ ਆਪਣੀ ਛੋਟੀ ਜਿਹੀ ਸਪੀਚ ਦੇ ਵਿੱਚ ਕਿਹਾ ਕਿ ਸਾਨੂੰ ਉਮੀਦ ਨਹੀਂ ਸੀ ਕਿ ਇੰਨੇ ਲੋਕ ਆ ਸਕਦੇ ਆ, ਕਿਉਂਕਿ ਜਿੰਨੀਆਂ ਕੁਰਸੀਆਂ ਲਾਉਣੀਆਂ ਚਾਹੀਦੀਆਂ ਸੀਗੀਆਂ, ਉਨੀਆਂ ਨਹੀਂ ਲੱਗ ਸਕੀਆਂ। ਜਿੰਨੇ ਲੋਕ ਕੁਰਸੀਆਂ 'ਤੇ ਬੈਠੇ, ਉਸ ਤੋਂ ਵੀ ਜ਼ਿਆਦਾ ਸਾਈਡਾਂ 'ਤੇ ਖੜ੍ਹੇ ਹੋਏ ਸਨ। ਸੋ ਲੋਕਾਂ ਨੇ ਜੈਕਾਰੇ ਲਗਾਏ, ਫਤਿਹ ਦਾ ਜਵਾਬ ਫਤਿਹ ਵਿੱਚ ਦਿੱਤਾ ਤੇ ਸਹਿਮਤੀ ਪ੍ਰਗਟਾਈ ਕਿ ਅਸੀਂ ਸੁਖਦੀਪ ਸਿੰਘ ਸੀਪਾ ਦੇ ਨਾਲ ਹਾਂ, ਕਿਉਂਕਿ ਉਹਨਾਂ ਦੇ ਦੱਸਣ ਮੁਤਾਬਕ ਕਿ ਉਹਨਾਂ ਨੇ ਪਿੰਡ ਦੇ ਵਿੱਚ ਬੜੀ ਡਿਵੈਲਪਮੈਂਟ ਕਰਵਾਈ। ਸੋ ਲੋਕਾਂ ਦੇ ਵਿੱਚ ਇਹ ਉਤਸੁਕਤਾ ਸੀ ਕਿ ਅੱਜ ਕੋਈ ਨਾ ਕੁਝ ਦੱਸਿਆ ਜਾਊਗਾ, ਕਿਉਂਕਿ ਸਰਪੰਚ ਸਾਹਿਬ ਨੇ ਥੋੜ੍ਹੀ ਜਿਹੀ ਸਪੀਚ ਦੇ ਕੇ ਇਹ ਕਹਿ ਦਿੱਤਾ ਕਿ ਹਰ ਇੱਕ ਨੂੰ ਘਰ ਘਰ ਜਾ ਕੇ ਮਿਲਿਆ ਜਾਊਗਾ, ਉਹਨਾਂ ਦੀਆਂ ਜੋ ਵੀ ਦੁੱਖ ਤਕਲੀਫਾਂ ਜਾਂ ਗਿਲੇ ਸ਼ਿਕਵੇ ਆ, ਉਹ ਸਾਰੇ ਸੁਣੇ ਜਾਣਗੇ। ਅੱਜ ਇੰਨੇ ਇਕੱਠ ਦੇ ਵਿੱਚ ਸੁਣਦਾ ਕੁਝ ਨਹੀਂ ਕਿ ਕੀ ਦੱਸਿਆ ਜਾਵੇ, ਕਿਉਂਕਿ ਕਿਸੇ ਨੂੰ ਕੁਝ ਸਮਝ ਹੀ ਨਹੀਂ ਪੈਣਾ, ਕਿਉਂਕਿ ਲੋਕਾਂ ਦਾ ਸ਼ੋਰ ਬਹੁਤ ਜ਼ਿਆਦਾ ਸੀਗਾ। ਤੇ ਇਹ ਪੰਚਾਇਤੀ ਚੋਣਾਂ ਸ਼ਾਂਤੀ ਦੇ ਨਾਲ ਹੋ ਜਾਣ, ਇਹੀ ਆਸ ਕਰਦੇ ਹਾਂ।